ਦੇ ਵਿੱਚ ਜਿੱਥੇ ਨਹਿਰ ਦਾ ਪਾਣੀ ਨਹੀਂ ਪਹੁੰਚਦਾ ਸੀ ਉਹਨਾਂ ਪਿੰਡਾਂ ਵਿੱਚ ਨਹਿਰ ਦਾ ਪਾਣੀ ਪਹੁੰਚਿਆ ਜਿਹਨਾਂ ਪਿੰਡਾਂ ਦੇ ਵਿੱਚ ਨਹਿਰ ਦਾ ਪਾਣੀ ਨਹੀਂ ਪਹੁੰਚ ਸਕਦਾ ਸੀ ਉਹਨਾਂ ਦੇ ਪਿੰਡਾਂ ਵਿੱਚ ਉਗਲ ਗਿਆ ਜਿੱਥੇ ਸੜਕਾਂ ਦੇ ਵਿੱਚ ਬਰਾਵਤ ਸੀ ਸੈਰੀ ਤੇ ਮੋਰਾਵਾਲੀ ਦੇ ਵਿੱਚ ਉਹ ਸੈਰੀ ਤੇ ਖੁਸ਼ੀ ਕਰਦੇ ਜਿਹੜੇ ਸੈਰੀ ਤੇ ਜਸਰਤ ਉਹ ਪਿੰਡਾਂ ਦੇ ਪਿੰਡ ਜਿਹੜੇ ਆ ਮਠਾਈ ਨੂੰ ਕਰਵਾ ਰਹੇ ਜਿਹੜੇ ਪਿੰਡਾਂ ਦੇ ਵਿੱਚ ਆ ਖਟਾ ਅਹਨ ਦੂਸਰੇ ਸੋਟ ਮਠਾਈ ਕਰ ਰਹੇ ਇਹ ਜੱਟੀ ਨੂੰ ਇੱਛਾ ਤੇ ਨੌਕਰੀ ਮਿਲੀ ਆ ਜੀ ਡੀਏਪ ਕੀਤੀ ਸੀ ਮੈਂ ਬੇਨਤੀ ਕੀਤੀ ਸੀ ਭਾਈ ਦੇ ਚਰਨ ਚਵਾਹੇ ਨੂੰ ਕਿ ਜੀਤੀ ਬੜੀ ਆ ਕਿਤੇ ਵੀ ਪੇਪਰ ਭਰੋ ਤੇ ਭਵਾਰ ਕੇ ਮੇਰੇ ਦਫ਼ਤਰੇ ਦਿਓ ਪੱਪਾ ਪੇਪਰ ਭਰ ਕੇ ਦਫ਼ਤਰੇ ਜੇਤੇ ਤੇ ਵੀ ਨੀਵਾ ਦੇ ਸੰਗ ਕਰਨਨ ਭਰ ਕੇ ਅੱਜ ਜੀਸੀ ਵੀ ਮਿਲ ਜਾ ਰਹੇ ਹਨ ਮਠਾਈ ਨੂੰ ਲੋਕੀ ਨੂੰ ਟਕਾ ਰਹੇ ਜੇ ਕਿਤੇ ਕੋਈ ਬੰਦਾ ਬਚਾਰਾ ਮਹਤੜਾ ਜਿਹੜਾ ਕੋਈ ਕਿਤੇ ਵੀ ਨਹੀਂ ਕੋਈ ਕੰਮ ਉਹਦਾ ਕਹਿੰਦਾ ਮੇਰੇ ਤਾਂ ਬਿਜਲੀ ਦਾ ਬਿੱਲ ਹੀ 80000 ਰੁਪਏ ਆਂਦਾ ਸੀ ਉਹ ਵੀ ਫੋਨਾਂ ਦੀ ਵਰਤੋਂ ਕਰ ਰਿਹਾ ਹੈ ਕਹਿੰਦਾ ਭਾਪੀ ਇਹ ਤਾਂ ਹੈ ਜੇ ਅੱਜ ਮਾਨ ਜੋ ਮੁੱਖ ਮੰਤਰੀ ਤੋਂ ਵੱਤ ਮਾਨ ਨੂੰ ਜਨਗਤ ਕੋਈ ਤੁਸੀਂ ਬਿਠਾਇਆ ਸਿਰਫ 2 ਸਾਲ ਹੋਏ ਆ 3 ਸਾਲ ਬਾਕੀ ਆ ਅੱਜ ਇੰਦੀ ਕਾਰਨ ਕੋਈ ਟੈਲੀਵਿਜ਼ਨ ਕੋਈ ਅਖਬਾਰ ਕੋਈ ਏਜੰਸੀ ਕੋਈ ਸਰਵੇ ਕਰਾ ਕੇ ਦੇਖੋ ਪੰਜਾਬ ਤੇਰਾ ਜੀਉ ਹੋ ਰਿਹਾ ਨਹੀਂ ਮਤਲਬ ਸਾਰੇ ਬਹੁਤ ਬਹੁਤ ਗੱਤ ਬਦਲਣਾ ਸਾਰੇ ਸੰਦੇਸ਼ ਅੱਜ ਲਾਲ ਸਿੰਘ ਦੇ ਹਲਕੇ ਦੀ ਸਭ ਤੋਂ ਵੱਡੀ ਗੱਲ ਮਾਣ ਵਾਲੀ ਗੱਲ ਜਿਵੇਂ ਬਾਈਪਾਸ ਦੀ ਮંજੂਰੀ ਜਿੱਤੇ ਹੋਰ ਕੰਮਾਂ ਦੀ ਮંજੂਰੀ ਸਭ ਤੋਂ ਵੱਡੀ ਗੱਲ ਜਿਹੜੀ ਸਾਰੇ ਸ਼ੰਗਤ ਨੂੰ ਖੁਸ਼ੀ ਦੀ ਗੱਲ ਹੈ ਕਿ ਸ਼੍ਰੀ ਗੁਰੂ ਅਰਜਨ ਮਹਾਰਜ ਦਾ 650 ਫੜਾ ਫੌਲਗੜ ਸਾਹਿਬ ਦੀ ਧਰਤੀ ਤੇ ਨਿਰਾਉਣਾ ਕੱਲੇ-ਕੱਲੇ ਪਿੰਡਾਂ ਨੂੰ ਗਰੋਪ ਕੋਟ ਦੇ ਕਰੀਬ ਰਟਾ ਜਿਹੜੀਆਂ ਉਹ ਮਨਜ਼ੂਰ ਹੋਣੀਆਂ ਸਰਪੱਕੇ ਸੀ ਵਿਕਾਸ ਹੋਣਾ ਕਿਸੇ ਪੱਖੋਂ ਵੀ ਸਾਡਾ ਹਲਕਾ ਗੁਰ ਸਿੰਘ ਤੇ ਚੱਲ ਰਹਿਣਾ ਜਿੰਨਾ ਅਇਦਬਾਦ ਗੁਜਰਪੁਰ ਜਾਂਦੀ ਸਕੂਲ ਨਹੀਂ ਜਿੰਦੀ ਡੰਡੇ ਵਾਲੀ ਜਾਂਦੀ ਜਿੰਨੀਆਂ ਸੜਕਾਂ ਠੋਡੀਆਂ ਇਹ ਨਵੀਆਂ ਵੀ ਬਣ ਗਈਆਂ ਚੌੜੀਆਂ ਵੀ ਵਧੀਆਂ ਇਸ ਦੀ ਕੋਈ ਸਾਰੇ ਮੌਕਾ ਬੂਆ ਬਾਈ ਸੋ ਅੱਜ ਤੱਕ ਜੋ ਕਿਹਾ ਸੀ ਉਹ ਕਰਕੇ ਆਏ ਬੱਚੇ ਜੋ ਕਿਹਾ ਸੀ ਉਹ ਕਰਕੇ ਆਏ ਉਹ ਕਹਿ ਕੇ ਜੰਨੇ ਆ ਉਹ ਪੂਰਾ ਕਰਨੀ ਸੰਭਲੀ ਕਰਨੀ 3 ਸਾਲ ਸਰਪਾ ਦੇ ਪਏ ਸਸ ਸਤਿਗੁਰੂ ਦੋਸਤੋ ਤੁਸੀਂ ਮੈਂ ਗਰਜੀਤਾ ਜਨੂਪਾ ਦੋਸਤੋ ਚੋਣਾਂ ਦਾ ਬਿਗਲ ਪੂਰੀ ਤਰ੍ਹਾਂ ਵੱਚੂਗਾ ਤੇ ਜਿਹੜਾ ਇਸ ਵੇਲੇ ਪ੍ਰਚਾਰ ਪੱਕ ਚੁਕਾ ਸਾਰੇ ਉਮੀਦਵਾਰ ਆਪਣੇ ਆਪਣੇ ਸਮਰਥਕਾਂ ਨੂੰ ਨਾਲ ਲੈ ਕੇ ਆਪਣੇ ਆਪਣੇ ਸਹਿਯੋਗੀਆਂ ਨਾਲ ਲੈ ਕੇ ਪਚਾਰ ਪ੍ਰਸਾਰ ਕਰ ਇਸੇ ਲੜੀ ਦੇ ਤਹਿਤ ਲੋਕ ਸਭਾ ਹਲਕਾ ਸ਼੍ਰੀ ਅਨੰਦਪੁਰ ਸਾਹਿਬ ਤੋਂ ਮਲਵਿੰਦਰ ਸਿੰਘ ਜੀ ਕਾਂਗ ਆਮ ਆਦਮੀ ਪਾਰਟੀ ਦੇ ਉਹਨਾਂ ਦੇ ਪੱਖ ਵਿੱਚ ਸਾਡੇ ਡਿਪਟੀ ਸਪੀਕਰ ਤੇ ਹਲਕਾ ਗਰਸ਼ਣ ਕਰਨ ਤੋਂ ਵਿਧਾਇਕ ਜੈਕिशन ਸਿੰਘ ਜੀ ਰੋੜੀ ਆਪ ਜਾ ਕੇ ਲੋਕਾਂ ਦੇ ਵਿੱਚ ਪ੍ਰਚਾਰ ਪ੍ਰਸਾਰ ਕਰਦੇ ਅਸੀਂ ਉਹਨਾਂ ਦੇ ਨਾਲ ਉਹਨਾਂ ਦੀ ਚੋਣ ਕੈਂਪੇਨ ਦੀ ਗੱਲ ਕਰਾਂਗੇ ਸੋ ਰੋੜੀ ਸਾਹਿਬ ਤੁਹਾਡਾ ਬਹੁਤ ਬਹੁਤ ਮਿਹਰਬਾਨੀ ਧੰਨਵਾਦ ਤੁਹਾਡਾ ਹੈ ਰੋੜੀ ਸਾਹਿਬ ਇਹ ਜਿਹੜਾ ਤੁਹਾਡਾ ਚੋਣ ਕੈਂਪੇਨ ਆ ਸਦਾ ਮਲਵਿੰਦਰ ਸਿੰਘ ਕਾਂਗ ਹੋਣ ਦੀ ਜਿਹੜੇ ਹੱਕ ਦੇ ਵਿੱਚ ਕਿਸ ਤਰ੍ਹਾਂ ਜਿਹੜਾ ਲੋਕਾਂ ਦੇ ਵਿੱਚ ਚਾਹ ਰਹੇ ਤੁਸੀਂ ਅੱਜ ਪੰਜਾਬ 13 ਜੀਰੋ ਕਰਨ ਜਾ ਰਿਹਾ ਜੀ ਉਹਦੇ ਵਿੱਚ ਜਿਹੜਾ ਵੱਡਾ ਯੋਗਦਾਨ ਹੈ ਉਹ ਲੋਕ ਸਭਾ ਹਲਕਾ ਨੰਦਪੁਰ ਸਾਹਿਬ ਦੇ ਜਿਹੜੇ ਆਪਣੇ ਵੋਟਰ ਆ ਉਹ ਵੀ ਕੰਗ ਸਾਹਿਬ ਨੂੰ ਜਿੱਤ ਕੇ ਪਾਉਣਗੇ ਪਰ ਵਿਸ਼ੇਸ਼ ਤੌਰ ਤੇ ਹਲਕਾ ਗੜਸ਼ਿੰਗ ਜਿਹੜਾ ਆ ਇਸ ਲਈ ਆਪਾਂ ਨੂੰ ਮਾਣ ਵੀ ਮਹਿਸੂਸ ਹੋ ਰਿਹਾ ਕਿ ਸਭ ਤੋਂ ਵੱਡੀ ਲੀਡ ਆ ਰਹੀ ਹੈ ਕੰਗ ਸਾਹਿਬ ਜਿਹੜੇ ਵੱਡੀ ਲੀਡ ਦੇ ਨਾਲ ਜਿੱਤ ਕੇ ਜਿਹੜਾ ਲੋਕ ਸਭਾ ਦੇ ਵਿੱਚ ਆਪਣੇ ਹਲਕੇ ਦੀ ਆਵਾਜ਼ ਬੁਲੰਦ ਕਰਨਗੇ ਔਰ ਮਸਲੇ ਹੱਲ ਅ ਰੋੜੀ ਸਾਹਿਬ ਜਿਵੇਂ ਮੁੱਦਿਆਂ ਦੀ ਗੱਲ ਕਰਦੇ ਅਕਸਰ ਹਰ ਉਮੀਦਵਾਰੀ ਨੂੰ ਹੀ ਪੁੱਛਿਆ ਜਾਂਦਾ ਕਿਹੜੇ ਮੁੱਦਿਆਂ ਨੂੰ ਲੈ ਕੇ ਤੁਹਾਡੇ ਦੇ 25 ਸਾਲ ਦੇ ਕਾਰਜਕਾਲ ਹੋ ਗਿਆ ਸਰਕਾਰ ਦੇ ਬਹੁਤ ਸਾਰੇ ਅਹਿਮ ਕੰਮ ਜਿਹੜੇ ਕੀਤੇ ਆ ਤੇ ਤੁਸੀਂ ਜ਼ਿਆਦਾਤਰ ਕਿਹੜੇ ਲੋਕਾਂ ਨੂੰ ਜਾ ਕੇ ਮੁੱਦਿਆਂ ਦੀ ਗੱਲ ਕਰਦੇ ਤਾਂ ਆਉਣ ਵਾਲੇ ਸਮੇਂ ਕਿਹੜੀ ਪਲਾਨਿੰਗ ਦੇ ਨਾਲ ਲੋਕਾਂ ਨੂੰ ਤੁਸੀਂ ਜਿਹੜਾ ਪ੍ਰੇਰਿਤ ਕਰਦੇ ਹੋ ਵੋਟਾਂ ਦੀ ਅੱਜ ਹਰ ਪਿੰਡ ਜਾ ਰਹੇ ਹਾਂ ਜਿਵੇਂ ਤੁਸੀਂ ਪਿਛਲੇ ਪਿੰਡ ਦੇਖਿਆ ਲੋਕਾਂ ਨੇ ਮਰਫੀ ਦੇ ਨਾਮ ਬਹੁ ਮੱਠਾ ਕਰਵਾਇਆ ਕਿ ਸਾਡੇ ਬੱਚੇ ਨੂੰ ਬਿਨਾਂ ਸਪਰਸ਼ ਤੋਂ ਨੌਕਰੀ ਮਿਲੀ ਹੈ ਬਿਨਾਂ ਰਿਸ਼ਵਤ ਨੌਕਰੀ ਮਿਲੀ ਹੈ ਔਰ ਕਿਸੇ ਪਿੰਡ ਵਿੱਚ ਲੱਗਾ ਕਿਸੇ ਪਿੰਡ ਪੀਣ ਵਾਲੇ ਪਾਣੀ ਦਾ ਹੱਲ ਹੋਇਆ ਕਿਤੇ ਨਹਿਰ ਦਾ ਹੱਲ ਹੋਇਆ ਕਿਤੇ ਸੜਕ ਬਣੀ ਹੈ ਕਿਸੇ ਸਾਰੇ ਪਿੰਡ ਜਿੰਨੇ ਹੈਗੇ ਆ 90% ਤੋਂ ਵੱਧ ਲੋਕਾਂ ਦਾ ਬਿਜਲੀ ਦਾ ਬਿੱਲ ਜਿਹੜਾ ਹੈ ਜੀ ਜ਼ੀਰੋ ਆਇਆ ਰੈਪਸ਼ਨ ਖਤਮ ਹੋ ਰਹੀ ਹੈ ਤੇ ਮੇਰੇ ਕਹਿਣ ਦਾ ਭਾਵ ਕੀ ਹੈ ਕਿ ਪੰਜਾਬ ਦੇ ਲੋਕਾਂ ਨੇ ਸੁੱਖ ਦਾ ਸਾਹ ਲਿਆ ਮਾਨਜੋਗ ਮੁੱਖ ਮੰਤਰੀ ਸਾਹਿਬ ਨੂੰ ਦੋਨਾਂ ਹੱਥਾਂ ਦੇ ਨਾਲ ਅਸੀਸਾਂ ਦੇ ਰਹੇ ਆ ਇਹੀ ਵੱਡਾ ਕਾਰਨ ਹੈ ਕਿ ਅੱਜ ਦੇਸ਼ ਦੇ ਵਿੱਚ ਜਿਹੜਾ ਹੈ 13 ਜ਼ੀਰੋ ਜਿਹੜਾ ਆ ਪੰਜਾਬ ਕੰਮ ਜਾ ਰਿਹਾ ਔਰ ਦੇਸ਼ ਦੇ ਤਾਨਾਸ਼ਾ ਜਿਹੜੇ ਆ ਜਿਨ੍ਹਾਂ ਨੇ ਕਿਸਾਨਾਂ ਤੇ ਮਜ਼ਦੂਰਾਂ ਨੂੰ ਲਤਾੜਿਆ ਦੇ ਪਿਛਾੜਿਆ ਤੇ ਸ਼ਹੀਦ ਕੀਤਾ ਉਹਨਾਂ ਨੂੰ ਕੁਰਸੀ ਤੁਲਣੇ ਜਾ ਰਹੇ ਆ ਅੱਜ ਜਿੱਥੇ ਵੀ ਜਾ ਰਹੇ ਆ ਲੋਕੀ ਕਹਿ ਰਹੇ ਆ ਕਿ 75 ਸਾਲ ਦੀ ਉਮਰ ਦੇ ਵਿੱਚ ਮੋਦੀ ਸਾਹਿਬ ਕਹਿ ਰਹੇ ਆ ਕਿ ਤੀਜੀ ਵਾਰ ਮੈਨੂੰ ਪ੍ਰਧਾਨ ਮੰਤਰੀ ਬਣਾ ਦਿਓ ਔਰ ਸਾਡੇ 20-20 ਸਾਲ ਦੇ ਬੱਚਿਆਂ ਨੂੰ ਅਗਦੀ ਵੀਰ ਬਣਾ ਕੇ ਉਹਨਾਂ ਨੇ ਜਿਹੜਾ ਰੱਖ ਦਿੱਤਾ ਔਰ ਖਾਸ ਕਰਕੇ ਲੋਕਾਂ ਨੇ ਵੀ ਕਿਹਾ ਹੈ ਕਿ ਕਾਂਗਰਸ ਨੂੰ ਔਰ ਅਕਾਲੀ ਦਲ ਨੂੰ ਵੋਟ ਪਾਣਾ ਜਿਹੜਾ ਵੇਆ ਬੀਜੇਪੀ ਨੂੰ ਵੋਟ ਸਰ ਗੱਲ ਕਰੀਏ ਲੋਕ ਸਭਾ ਹਲਕਾ ਅਨੰਦਪੁਰ ਸਾਹਿਬ ਜਿੱਦੇ ਪ੍ਰਚਾਰ ਲਈ ਤੁਸੀਂ ਇੱਥੇ ਕਰ ਰਹੇ ਹੋ ਉਹਦੇ ਵਿੱਚ ਬਹੁਤ ਸਾਲ ਤੋਂ ਪਿਛਲੇ ਕਾਫੀ ਸਮੇਂ ਤੋਂ ਅਕਾਲੀ ਦਲ ਜਾਂ ਕਾਂਗਰਸੀ ਜਿੱਤੀ ਇਸ ਵਾਰ ਆਮ ਆਦਮੀ ਪਾਰਟੀ ਦੇ ਉਮੀਦਵਾਰ ਐ ਉਮੀਦਵਾਰ ਹਨ ਲਵਿੰਦਰ ਸਿੰਘ ਕਾਂਗ ਕਿਸ ਤਰ੍ਹਾਂ ਲੱਗ ਰਿਹਾ ਕਿਸ ਚੀਜ਼ ਕਿਸ ਵਿਅਕਤੀ ਦੇ ਨਾਲ ਤੁਹਾਡਾ ਕਿਸ ਪਾਰਟੀ ਦੇ ਨਾਲ ਮੁਕਾਬਲਾ ਹੈ ਪਾਰਟੀ ਜਿਹੜਾ ਵੱਖ-ਵੱਖ ਪਿੰਡਾਂ ਵਿੱਚ ਬੂਥ ਲੈਵਲ ਤੇ ਲੜਾਈ ਹੈ ਮੈਂ ਦੇਖ ਰਿਹਾ ਕਿਸੇ ਪਿੰਡ ਦੇ ਵਿੱਚ ਜਿਹੜੀ ਲੜਾਈ ਸਾਡੀ ਬੀਜੇਪੀ ਨਾਲ ਵੀ ਹੈ ਕਿਸੇ ਬੂਥ ਦੀ ਲੜਾਈ ਸਾਡੀ ਜਿਹੜੀ ਹੈ ਕਾਂਗਰਸ ਨਾਲ ਕਿਸੇ ਬੂਥ ਦੀ ਲੜਾਈ ਸਾਡੀ ਜਿਹੜੀ ਹੈ ਅਕਾਲੀ ਦਲ ਨਾਲ ਵੀ ਹੈ ਸੱਚਾਈ ਇਹ ਅੱਜ ਜਿਹੜੀ ਲੜਾਈ ਆ ਉਹ ਤਿੰਨੇ ਚਾਰੇ ਪਾਰਟੀਆਂ ਆਪਸ ਵਿੱਚ ਹੀ ਦੂਜੀ ਤੀਜੀ ਨੰਬਰਾਂ ਦੇ ਲਈ ਲੜ ਰਹੀਆਂ ਔਰ ਆਮ ਆਦਮੀ ਪਾਰਟੀ ਜਿਹੜੀ ਆ ਜਿਹਦੀ ਹਰ ਬੂਥ ਦੇ ਉੱਤੇ ਫਰਸਟ ਆਣ ਦੀ ਲੜਾਈ ਆ ਔਰ ਜਿੱਤ ਵੀ ਰਹੇ ਬਹੁਤ ਵੱਡੇ ਮਾਰਜਿਨ ਦੇ ਨਾਲ ਉਹਨਾਂ ਬੂਥਾਂ ਦੇ ਉੱਤੇ ਕਹਿਣ ਦਾ ਭਾਵ ਕਿ 1% ਕਮ ਹੋਇਆ ਪਿਆ ਔਰ ਲੋਕ ਜਿਹੜੇ ਆ ਕੰਮ ਤੋਂ ਵੱਡੀ ਲੀਡ ਨਾ ਦਿਤਾਨਗੇ ਇਹਦੇ ਪਿੱਛੇ ਜੋ ਪੰਜਾਬ ਦੇ 2 ਸਾਲਾਂ ਦੇ ਵਿੱਚ ਮਾਜੂਮ ਮੁੱਖ ਮੰਤਰੀ ਸਾਹਿਬ ਦੇ ਕੰਮ ਉਹ ਕੰਮ ਬੋਲਦੇ ਆ ਲੋਕ ਨੂੰ ਪਾਏ ਕਹਿ ਰਹੇ ਭਾਈ ਜੇ ਕੰਮ ਕੀਤਾ ਤਾਂ ਵੋਟ ਪਾਏ ਹੁੰਦੇ ਨੇ ਰਣ ਸਾਰੇ ਸਿੰਘ ਗੱਲ ਕਰੀਏ ਪੰਜਾਬ ਦੀ ਤੁਸੀਂ ਡਿਪਟੀ ਸਪੀਕਰ ਵੀ ਹੋ ਬਹੁਤ ਵੱਡੀ ਮਾਤ ਹੈ ਜਿਹੜਾ ਕਰਸ਼ਣ ਕਰ ਨੂੰ ਬਹੁਤ ਵਧੀਆ ਆਮ ਆਦਮੀ ਪਾਰਟੀ ਨੂੰ ਮਾਨ ਮਿਲਿਆ ਤੇ ਉਹਦੇ ਵਿੱਚ ਜਿਹੜਾ ਰੋਡ ਸ਼ੋਅ ਦੇ ਦੌਰਾਨ ਅਮਰitsar ਵਿਖੇ ਜਿਹੜਾ ਧਾਲੀਵਾਲ ਉਹਨਾਂ ਦੇ ਚੋਣ ਪ੍ਰਚਾਰ ਦੇ ਦੌਰਾਨ ਆਪ ਸੁਪਰੀਮ ਨਧਰੀ ਤੇ ਮੁੱਖ ਮੰਤਰੀ ਅਰਵਿੰਦ ਕੇਜਰੀਵਾਲ ਉਹਨਾਂ ਨੇ ਕਿਹਾ ਵੀ ਤੁਸੀਂ ਮੈਨੂੰ ਫੂਟ ਪਾਓ ਜੇ ਮੈਨੂੰ ਜੇਲ੍ਹ ਜਾਣ ਤੋਂ ਤੁਸੀਂ ਬਚਾਉਣਾ ਹੈ ਤੇ ਤੁਸੀਂ ਮੈਨੂੰ ਆਮ ਆਦਮੀ ਪਾਰਟੀ ਨੂੰ ਫੂਟ ਪਾਓ ਇਹਨੂੰ ਤੁਸੀਂ ਕਿਸ ਤਰ੍ਹਾਂ ਦੇਖੋ ਨਧਰੀ ਸਪੀਕਰ ਨੂੰ ਕਿਸ ਤਰ੍ਹਾਂ ਦੇਖ ਰਹੇ ਹੋ ਦੇਖੋ ਅੱਜ ਦੇਸ਼ ਦੇ ਵਿੱਚ ਹਾਲਾਤ ਕੀ ਬਣ ਚੁੱਕੇ ਜਿੰਨੇ ਵੀ ਇਨਸਾਫ ਸੰਬੰਧੀ ਜ ਉਹਦਾ ਜਿਹੜਾ ਆ ਇਹੀ ਕਾਰਨ ਹੈ ਅੱਜ ਕਿ ਲੋਕ ਪੰਜਾਬ ਜਿਹੜਾ ਆ ਜਿਹਦੇ ਨਾਲ ਤੱਕਾ ਹੁੰਦਾ ਉਹਦੇ ਨਾਲ ਖੜਦੇ ਆ ਜ਼ੁਲਮ ਦੇ ਖਿਲਾਫ ਜਿਹੜਾ ਵੋਟ ਨੂੰ ਲੋਕ ਪਾਉਣ ਨੂੰ ਤਿਆਰ ਆ ਔਰ ਪੰਜ ਮੁੱਖ ਮੰਤਰੀ ਸਾਹਿਬ ਨੇ ਕੀਤੇ ਹੋਏ ਖੰਮਾ ਨੂੰ ਜਿਹੜਾ ਆ ਲੋਕ ਸਰਾ ਰਹੇ ਆ ਆ ਬਹੁਤ ਬਹੁਤ ਧੰਨਵਾਦ ਸਰਦਾਰ ਜੈਕਸ਼ਨ ਸਿੰਘ ਰੋਰੀਸਰ ਦੋਸਤੋ ਇਸ ਸਾਨ ਜੈਕਸ਼ਨ ਸਿੰਘ ਜੀ ਰੋਰੀ ਦੀ ਸਪੀਕਰ ਪੰਜਾਬ ਵਿਧਾਨ ਸਭਾ ਜਿਨ੍ਹਾਂ ਨੇ ਲੋਕ ਸਭਾ ਹਲਕਾ ਸ਼੍ਰੀ ਰਣਪੁਰ ਸਾਹਿਬ ਤੋਂ ਜਿਹੜੇ ਉਮੀਦਵਾਰ ਮਰਲਿੰਦਰ ਸਿੰਘ ਕੰਗ ਜੀ ਉਹਨਾਂ ਦੇ ਚੋਣ ਪ੍ਰਚਾਰ ਦੇ ਦਾਨ ਸਾਡੇ ਨਾਲ ਗੱਲਬਾਤ ਕੀਤੀ ਕੋਸ਼ਿਸ਼ ਕਰਾਂਗੇ ਆਪਣੇ ਚੈਨਲ ਦੇ ਮਾਧਿਅਮ ਨਾਲ ਲੋਕਾਂ ਤੱਕ ਕਾਮ ਤੱਕ ਇਹਨਾਂ ਨਾਲ ਕੀਤੀ ਗੱਲਬਾਤ ਪਹੁੰਚਾਈ ਹੈ ਸ਼ਾਇਦ ਗਲਜੀਤ ਅਜਨੂਹਾ ਬਹੁਤ ਬਹੁਤ ਧੰਨਵਾਦ ਸਾਹਿਬ